ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। YouTube channel Sandhu Badarpuria dairy farm ਵਿੱਚ ਸਵਾਗਤ ਕੀਤਾ ਜਾਂਦਾ ਜੀ ਤੁਹਾਡਾ। ਰਿਕੁਐਸਟ ਕਰਦੇ ਹਾਂ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਬੈਲ ਆਨ ਨੂੰ ਆਲ ਸੈੱਟ ਕਰਨਾ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦ ਮਿਲ ਸਕੇ। ਆਸ ਕਰਦੇ ਹਾਂ ਜੋ ਵੀ ਸਾਡੇ ਚੈਨਲ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਵੋਗੇ। ਸੱਜਣੋ, ਕਿਤੋਂ ਵੀ ਖਰੀਦਦਾਰੀ ਕਰਦੇ ਜੇ, ਦੋ ਟਾਈਮ ਇੱਕ ਟਾਈਮ ਆਪਣੀ ਨਰਖ ਪਰਖ ਕਰਕੇ, ਚੋ ਕੇ, ਟਿੱਪ ਕੇ, ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਪੈਸੇ ਲਾਉਣੇ ਫਰਜ਼ ਹੈ ਤੁਹਾਡਾ। ਅੱਜ ਦੀ ਵੀਰ ਪਿੰਡ ਖੇਮਕਰਨ ਬਾਰਡਰ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ, ਬਾਈ ਰਾਜ ਦੇ ਘਰ ਪਹੁੰਚ ਚੁੱਕੇ ਆ। ਇੱਕ ਗੱਭਣ ਵੱਛੀ ਲੈ ਕੇ ਆਇਆ, ਦੂਜਾ ਸੂਆ। ਆਓ ਵਧੇਰੇ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰੀਏ। ਤੇ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਚੜ੍ਹਦੀ ਕਲਾ?
ਚੜ੍ਹਦੀ ਕਲਾ।
ਹੋਰ ਸੁਣਾਓ?
ਸਭ ਠੀਕ ਠਾਕ ਵਧੀਆ।
ਤੇ ਐਡਰੈਸ ਨੋਟ ਕਰਾਈਏ।
ਐਡਰੈਸ ਪਿੰਡ ਖੇਮਕਰਨ ਜੀ।
ਹਾਂਜੀ।
ਜ਼ਿਲ੍ਹਾ ਤਰਨਤਾਰਨ।
ਹਾਂਜੀ।
ਤਹਿਸੀਲ ਪੱਟੀ।
ਹਾਂਜੀ।
ਨਾਮ ਰਾਜਵੀਰ ਸਿੰਘ।
ਠੀਕ ਆ, ਮੋਬਾਈਲ ਨੰਬਰ?
ਮੋਬਾਈਲ ਨੰਬਰ 8699 0728।
ਹਾਂਜੀ। ਠੀਕ ਆ, ਖੋਲ ਕੇ ਤੋਰਾ ਚੈੱਕ ਕਰਾਈਏ। ਲਓ ਭਾਈ ਸੱਜਣੋ, ਗੱਭਣ ਵੱਛੀ ਦੱਸ ਰਹੇ ਆ ਤੇ ਥਣ ਥੂਣ ਪ੍ਰੋਪਰ ਗਾਰਡ ਤੋਂ ਇੱਕ ਵਾਰ ਚੈੱਕ ਕਰ ਲਓ ਚੈੱਕ, ਚਾਰੇ ਹੀ ਇੱਕੋ ਜਿਹੇ ਥਣ ਆ, ਠੀਕ ਆ। ਉਨੇ ਹੀ ਅਗਲੇ ਲੰਮੇ ਤੇ ਉਨੇ ਹੀ ਪਿਛਲੇ ਬਰਾਬਰ ਦੇ ਨੇ, ਠੀਕ ਆ। ਸੂਆ ਕਿੰਨਵਾਂ ਹੋਊਗੀ?
ਦੂਜਾ ਕਹਿ
ਅੱਛਾ ਜੀ।
ਆਪਦੀ ਨਰਕ ਪਰਖ ਕਰ ਲਓ।
ਆਹੋ ਜੀ, ਨਰਖ ਪਰਖ ਕਰਕੇ ਫਿਰ ਵੀ। ਲਓ ਜੀ, ਸੋਹਣੀ ਆ ਜਿੱਡੀ ਵੀ ਹੈਗੀ ਆ, ਹਾਈਟ ਹੂਟ ਚੰਗੀ ਆ। ਡੱਕ ਲਓ ਮੈਂ। ਲਓ ਜੀ, ਕੱਦ ਵਜਨ ਵੀ ਸੋਹਣਾ ਲੱਗਾ, ਥਣ ਚੱਡਾ ਬਹੁਤ। ਦੁੱਧ ਕਿੰਨਾ ਕੁ ਚਵਾ ਜੂ ਤੁਹਾਡੇ ਅੜੀਏ ਨਾਲ?
12-13 ਲੀਟਰ ਤਾਂ ਚੋਊਗੀ ਜੀ।
ਆਹੋ, ਭਾਵੇਂ ਜ਼ਿਆਦਾ ਹੀ ਕੱਢ ਜੇ, ਜਿੱਡਾ ਥਣ ਚੱਡਾ ਲੱਗਾ ਓਡਾ ਤਾਂ ਲੱਗਦਾ ਕਿ ਜਿਵੇਂ 14-15 ਕਿਲੋ ਬੜੇ ਆਰਾਮ ਨਾਲ ਚਵਾਊਗਾ ਨਾ।
ਆਪਾਂ 11-12 ਲੀਟਰ ਦੀ।
ਆਹੋ ਜੀ, ਕੋਈ 2 ਕਿਲੋ ਘੱਟ ਹੀ ਦੱਸਣਾ ਜ਼ਰੂਰੀ ਆ।
ਹਾਂਜੀ।
ਤੁਰਦੀ ਤਰਦੀ ਤੋਰਾ ਤਾਰਾ ਬਹੁਤ ਸੋਹਣਾ ਲੱਗਾ ਹੈ। ਲਓ ਜੀ।
ਇਹ 8 ਦਿਨ ਲੈ ਜਾਂਦੇ ਹੋਏ।
ਸੋਹਣੀ ਆ ਜਿੰਨੀ ਵੀ ਹੈਗੀ ਕਰਮਾਂ ਵਾਲੀ। ਲਓ ਜੀ, ਕੱਦ ਵਜਨ ਬਹੁਤ ਸੋਹਣਾ ਹੈ। ਬਾਕੀ ਜਰਸੀ ਕ੍ਰੋਸ ਚ ਸੱਜਣੋਂ ਆ ਜਾਂਦੀ, ਪੰਜਾਬ ਵਾਲੀ ਜਰਸੀ ਜਿਹੜੇ ਨਾ ਉਹ ਚ ਆ ਜਾਂਦੀ ਆ। ਸ਼ਾਹ ਜੀ, ਫਿਰ ਕੀ ਲੈਂਦੇ ਆ?
ਸ਼ਾਹ ਮੁੱਲ 45,000 ਕਰਦੇ ਆ ਜੀ।
ਦੇ ਕਿੰਨੇ ਦੀ ਫਿਕਸ ਦੇਣੀ?
ਦੇ ਨਾਲ 43,000 ਕਰ ਦਾਂਗੇ।
ਨਹੀਂ, ਪੂਰੇ ਦੀ ਜਾਣ ਦੀ।
ਨਹੀਂ ਸ਼ਾਹ ਜੀ।
ਦੇ ਦੇ ਕੁਛ ਨਹੀਂ ਹੁੰਦਾ।
ਨਹੀਂ, 41,000 ਦੀ ਦੇ ਦਾਂਗੇ।
ਦੇ ਦੇ ਹਜ਼ਾਰ ਨਾ ਕਰੇ ਕੀ ਹੋ ਜਾਂਦਾ ਹੁਣ।
ਚਲੋ ਦੇ ਦਿਆਂ।
ਜੇ ਜ਼ਿਆਦਾ ਖੜਾ ਨਹੀਂ, 40,000 ਰੁਪਈਏ ਨਾ ਸੱਜਣੋ ਕਰਿਓ, 40,000 ਦੇ ਵਿੱਚ ਫਿਕਸ ਜਿਹੜੀ ਲੈ ਦੇ ਕੀਤਾ ਜਾਊਗਾ। ਬਾਈ ਰਾਜ ਦੇ ਘਰ ਪਹੁੰਚ ਕੇ ਤੇ ਇਹ ਜਿਹੜੀ ਵੱਛੀ ਆ ਖਰੀਦਦਾਰੀ ਕਰ ਲਿਓ ਪਿੰਡ ਖੇਮਕਰਨ। ਠੀਕ ਆ ਜੀ, ਸੋਹਣੀ ਆ ਵੱਛੀ। ਤੇ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।